ਮੁਰਦਾਬਾਦ, ਮੁਰਦਾਬਾਦ। ਅਸੀਂ ਸਾਰੇ ਨਿਰਦੋਸ਼ ਹਾਂ, ਨਿਰਦੋਸ਼ ਹਾਂ, ਨਿਰਦੋਸ਼ ਹਾਂ। ਕਾਰਨ ਦੱਸੋ ਨੋਟਿਸ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਾਰਨ ਦੱਸੋ ਨੋਟਿਸ ਵਾਪਸ ਲਓ, ਵਾਪਸ ਲਓ, ਵਾਪਸ।
ਮੇਰਾ ਨਾਮ ਕੁਲਦੀਪਇੰਦਰ ਸਿੰਘ ਢਿੱਲੋਂ, ਐਗਰੀਕਲਚਰ ਅਫਸਰ ਨਾਭਾ।
ਸਰ, ਅੱਜ ਕੀ ਅਮ, ਕਾਰਨ ਹੋ ਗਿਆ ਜਿਹੜਾ ਤੁਸੀਂ ਧਰਨਾ ਲਾ ਰਹੇ ਹੋ, ਰੋਸ ਧਰਨਾ?
ਇਹਦਾ ਮ- ਕਾਰਨ ਤਾਂ ਇਹ ਆ ਵੀ ਜਿਹੜਾ ਸਾਡੇ ਜਿੰਨੇ ਵੀ ਸਾਡੇ ਅਧਿਕਾਰੀ ਨੇ, ਜਿਹੜੇ ਏ ਡੀ ਓ ਸਾਹਿਬਾਨ ਨੇ, ਏ ਈ ਓ ਨੇ ਜਾਂ ਏ ਐਸ I ਨੇ ਜਾਂ ਏ ਓ ਕੁਛ ਨੇ, ਉਹਨਾਂ ਨੂੰ ਇੱਕ ਨੋਟਿਸ ਆਇਆ ਆ ਸਰਕਾਰ ਵੱਲੋਂ, ਕਾਰਨ ਦੱਸੋ ਨੋਟਿਸ, ਜਿਹਦੇ ਵਿੱਚ ਇਹ ਆਖਿਆ ਗਿਆ ਆ ਵੀ ਜਿਹੜੀਆਂ ਤੁਸੀਂ ਕ੍ਰੋਪ ਰੈਜ਼ੀਡਿਊ ਮੈਨੇਜਮੈਂਟ ਥੱਲੇ ਸਬਸਿਡੀ 'ਤੇ ਮਸ਼ੀਨਾਂ ਦਿੱਤੀਆਂ ਸੀਗੀਆਂ, ਉਹ ਗੁੰਮ ਹੋ ਗਈਆਂ ਨੇ ਅਤੇ ਉਹ ਗੁੰਮ ਹੋਣ ਕਾਰਨ ਹੀ ਸਾਨੂੰ ਕਾਰਨ ਦੱਸੋ ਨੋਟਿਸ ਕੱਢਿਆ ਗਿਆ ਆ।
ਕਿੰਨੀਆਂ ਜਿਹੜੀ ਮਸ਼ੀਨਾਂ ਦਾ ਆਰੋਪ ਲਾਇਆ ਜਾ ਰਿਹਾ ਗੁੰਮ ਹੋਈਆਂ ਜੀ?
ਇਹ ਲਗਭਗ ਇਹ ਕਾਫੀ ਤਾਦਾਦ 'ਚ ਨੇ ਜਿਹੜੀਆਂ, ਮਤਲਬ ਕਿ ਕਹਿ ਸਕਦੇ ਹਾਂ ਵੀ ਪੰਦਰਾਂ ਕੁ ਪਰਸੈਂਟ ਮਸ਼ੀਨਾਂ ਦਾ ਇਹ ਸਾਡੀਆਂ ਟੋਟਲ ਸਬਸਿਡੀ ਦੀਆਂ ਗੁੰਮ ਹੋ ਚੁੱਕੀਆਂ ਨੇ।
ਸਰਕਾਰ ਵੱਲੋਂ ਕਿਹਾ ਜਾ ਰਿਹਾ ਵੀ ਜਿਹੜੇ ਜਾਲੀ ਬਿੱਲ ਪਾ ਕੇ ਜਿਹੜੀ ਮਸ਼ੀਨਾਂ ਲਈ ਸੀਗੀਆਂ।
ਦੇਖੋ ਜੀ, ਇਹ ਜਿਹੜਾ ਸਰਕਾਰ ਵੱਲੋਂ ਸਾਡੇ 'ਤੇ ਦੋਸ਼ ਲਾਇਆ ਜਾ ਰਿਹਾ ਆ, ਇਹ ਸਰਾਸਰ ਗਲਤ ਆ ਵੀ ਅਸੀਂ ਕੋਈ ਵੀ ਕਿਸੇ ਤਰੀਕੇ ਦੀ ਆਪਾਂ ਇਸ ਵਿੱਚ ਅਣਗਹਿਲੀ ਕੀਤੀ ਆ। ਜੋ ਸਾਨੂੰ ਗਾਈਡਲਾਈਨਸ ਆਈਆਂ ਸੀ ਸੀ ਆਰ ਐਮ ਦੇ ਅਕੋਰਡਿੰਗ ਟੂ, ਉਹਨਾਂ ਦੇ ਤਹਿਤ ਹੀ ਅਸੀਂ ਜਿਹੜਾ ਸਾਰਾ ਇਹ ਕੰਮ ਕੀਤਾ ਆ ਔਰ ਮਿਥੇ ਸਮੇਂ ਦੇ ਵਿੱਚ ਇਹ ਸਾਰਾ ਕੰਮ ਕੀਤਾ ਆ ਅਤੇ ਕਿਸੇ ਤਰੀਕੇ ਦੇ ਵੀ ਕੋਈ ਇਹਦੇ ਵਿੱਚ ਜਾਅਲੀ ਜਾਂ ਕਿਸੇ ਤਰੀਕੇ ਦੀ ਕੋਈ ਵੀ ਬਿੱਲ ਨਹੀਂ ਅਸੀਂ ਜਿਹੜਾ ਇਹ ਕੀਤਾ। ਅਤੇ ਇਹਦੇ ਵਿੱਚ ਬਕਾਇਦਾ ਸਗੋਂ ਟਾਈਮ ਦਿੱਤਾ ਗਿਆ ਆ, ਜਿਸ ਟਾਈਮ ਵਿੱਚ ਇਹਨਾਂ ਨੇ ਕਿਹਾ, ਅਸੀਂ ਬਕਾਇਦਾ ਉਹਨਾਂ ਦੇ ਓਰੀਜਨਲ ਬਿੱਲ, ਉਹਨਾਂ ਦਾ ਗਵਾਹ, ਮਸ਼ੀਨ ਪਲੱਸ ਜਿਹੜੇ ਉੱਥੋਂ ਦੇ ਚਾਰ ਪੰਜ ਬੰਦੇ ਸੀ, ਉਹਨਾਂ ਦੇ ਵਿੱਚ ਬਹਿ ਕੇ ਅਸੀਂ ਸਭ ਇਹ ਜਿਹੜੀ ਅਸੀਂ ਵੈਰੀਫਿਕੇਸ਼ਨ ਕੀਤੀ ਆ ਅਤੇ ਇਹਦੇ ਵਿੱਚ ਕਿਸੇ ਵੀ ਸਾਡੇ ਅਧਿਕਾਰੀ ਕਰਮਚਾਰੀ ਦਾ ਕੋਈ ਦੋਸ਼ ਨਹੀਂ।
ਜੇ ਤੁਹਾਡੀ ਮੰਗ ਨਹੀਂ ਪੂਰੀ, ਅਗਲਾ ਕੀ ਰਣਨੀਤੀ ਰਹੇਗੀ ਤੁਹਾਡੀ?
ਦੇਖੋ ਜੀ, ਮੰਗ ਪੂਰੀ, ਅਸੀਂ ਤਾਂ ਹੈ ਹੀ ਬੇਦੋਸ਼ੀ ਹਾਂ, ਮਤਲਬ ਸਾਡੇ ਅਸੀਂ ਨਿਰਦੋਸ਼ ਹਾਂ। ਸਾਡੇ 'ਤੇ ਤਾਂ ਇਹਨਾਂ ਨੂੰ ਬਣਦਾ ਹੀ ਨਹੀਂ ਸੀਗਾ, ਕਿਉਂਕਿ ਕਿਸੇ ਤਰੀਕੇ ਦੀ ਕੋਈ ਗਾਈਡਲਾਈਨ ਹੀ ਨਹੀਂ ਹੈਗੀ ਜਿਸ ਵਿੱਚ ਸਾਨੂੰ ਇਹਨਾਂ ਨੇ ਕਿਹਾ ਸੀ ਵੀ ਇਹਦੀ ਰੀਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਨਾ ਹੀ ਅਸੀਂ ਇਹਦੇ ਕਸਟੋਡੀਅਨ ਰਹੇ ਨੇ। ਇੰਨਾ ਚਿਰ ਹੋ ਗਿਆ ਮਸ਼ੀਨਾਂ ਆਈਆਂ ਨੂੰ ਅਤੇ ਇਹ ਜਿਹੜੀਆਂ ਮਸ਼ੀਨਾਂ ਆ, ਕੁਛ ਸਮੇਂ ਲਈ ਹੀ ਚੱਲਣ ਤੋਂ ਬਾਅਦ ਇਹ ਨਕਾਰਾ ਹੋ ਜਾਂਦੀਆਂ ਨੇ ਅਤੇ ਇਸ ਕਰਕੇ ਕਈ ਜ਼ਿਮੀਂਦਾਰਾਂ ਨੇ ਇਹ ਜਿਹੜੀਆਂ ਮਸ਼ੀਨਾਂ ਨੇ ਆਪਣੇ ਪੱਧਰ 'ਤੇ ਇੱਧਰ ਉੱਧਰ ਰੱਖੀਆਂ ਨੇ ਜਾਂ ਰੱਖੀਆਂ ਨੇ, ਉਹਦਾ ਦੋਸ਼ ਹੈ ਜਿਹੜਾ ਸਾਡੇ 'ਤੇ ਲਾਇਆ ਜਾ ਰਿਹਾ ਹੈ ਵੀ ਇਹ ਜਿਹੜੀਆਂ ਮਸ਼ੀਨਾਂ ਆ ਇਹ ਖੁਰਦ ਬੁਰਦ ਹੋ ਗਈਆਂ ਨੇ। ਅਤੇ ਅਸੀਂ ਹੁਣ ਇਹਦੇ ਸੰਬੰਧ ਵਿੱਚ ਜੋ ਸਾਨੂੰ ਜੁਆਇੰਟ ਐਕਸ਼ਨ ਕਮੇਟੀ ਸਟੇਟ ਕਹਿੰਦੀ ਆ, ਉਹਦੇ ਅਕੋਰਡਿੰਗਲੀ ਅਸੀਂ ਇਹ ਜਿਹੜਾ ਆ ਅਗਾਂਹ ਅਸੀਂ ਹੁਣ ਮੋਹਾਲੀ ਜਾ ਕੇ ਧਰਨੇ ਲਾਵਾਂਗੇ। ਪਹਿਲਾਂ ਅੱਜ ਤੱਕ ਸਾਡੇ ਇੱਥੇ ਧਰਨੇ ਸੀਗੇ, ਹੁਣ ਜੋ ਸਾਨੂੰ ਕਹਿਣਗੇ ਉਹਦੇ ਅਕੋਰਡਿੰਗਲੀ ਅਸੀਂ ਕਰਾਂਗੇ।
ਵੱਜ ਜਾਣ ਪੰਜ ਤੋਂ ਬਾਅਦ ਵੀ ਆਪਾਂ ਉਹ ਕੰਮ ਪੂਰੇ ਕੀਤੇ। ਵਾਪਸ ਲਓ, ਵਾਪਸ ਲਓ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਰਨ ਦੱਸੋ ਨੋਟਿਸ ਵਾਪਸ ਲਓ, ਵਾਪਸ ਲਓ, ਵਾਪਸ ਲਓ। ਅਸੀਂ ਸਾਰੇ ਨਿਰਦੋਸ਼ ਹਾਂ, ਨਿਰਦੋਸ਼ ਹਾਂ, ਨਿਰਦੋਸ਼ ਹਾਂ। ਅਸੀਂ ਸਾਰੇ ਨਿਰਦੋਸ਼ ਹਾਂ, ਨਿਰਦੋਸ਼ ਹਾਂ, ਨਿਰਦੋਸ਼ ਹਾਂ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਰਨ ਦੱਸੋ ਨੋਟਿਸ ਵਾਪਸ ਲਓ, ਵਾਪਸ ਲਓ, ਵਾਪਸ ਲਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੁਆਇੰਟ ਐਕਸ਼ਨ ਕਮੇਟੀ ਪਟਿਆਲਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।